ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬੜੀ ਕਾਮਯਾਬੀ ਮਿਲੀ ਹੈ ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹਿਰੋਇਨ ਤੇ ਬਾਕੀ ਵੀ ਜਿਹੜੇ ਡਰੱਗਸ ਨੇ ਫੜੇ ਗਏ ਨੇ ਔਰ 604 ਦੇ ਕਰੀਬ ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਅਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਮਗਲਰਸ ਔਰ 84 ਲੱਖ ਦੇ ਕਰੀਬ ਡਰੱਗ ਮਨੀ ਤੇ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਤੋਂ ਇਲੀਗਲ ਜਿਹੜੀ ਕੰਸਟਰਕਸ਼ਨ ਕੀਤੀਆਂ ਘਰ ਬਣਾਏ ਨੇ ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡਿਮੋਲੀਸ਼ਨ ਦਾ ਕੰਮ ਚੱਲ ਰਿਹਾ ਅੱਜ ਆਪਾਂ ਮੋਸਵਾ ਬਾਦ ਏਰੀਏ ਦੇ ਵਿੱਚ ਇੱਥੇ ਡਿਮੋਲੀਸ਼ਨ ਡਰਾਈਵ ਤੇ ਖੜੇ ਆ ਸੋਨੂ ਏਲੀਏ ਸੋਨੂ ਮੋਟਾ ਤੇ ਉਹਦੇ ਮਾਦਰ ਜਗਿੰਦਰ ਕੌਰ ਜਿਹੜੇ ਹੈਗੇ ਆ ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ ਇੱਕ ਨੋਟੋਰੀਅਸ ਫੈਮਿਲੀ ਹੈ ਜਿਹੜੀ ਹਰੀ ਫੈਮਲੀ ਇਸ ਕੰਮ ਚ ਡਰਗ ਪੈਡਲਿੰਗ ਡਰਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ ਸੋ ਉਹਨਾਂ ਦੇ ਖਿਲਾਫ 4 ਮੁਕਦਮੇ ਦਰਜ ਨੇ ਪ੍ਰੀਵੈਂਟਿਵ ਐਕਸ਼ਨ ਵੀ ਦੋ ਵਾਰ ਹੋਇਆ ਇਹਦੀ ਮਦਰ ਜਿਹੜੇ ਆ ਯੋਗਿੰਦਰ ਕੌਰ ਜੀ ਉਹਨਾਂ ਦੇ ਦੋ ਮੁਕਦਮੇ ਆਲਰੇਡੀ ਹੋਤੇ ਵੀ ਦਰਜ ਨਹੀਂ ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਜਿਹੜਾ ਐਕਸ਼ਨ ਹੈ ਵਿਜੀਬਲ ਐਕਸ਼ਨ ਹੈ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਨੂੰ ਸੇਜ ਜਾਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ ਔਰ ਇਹਦੇ ਨਾਲ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ ਉਹ ਰਸਤੇ ਨੂੰ ਚੂਜ਼ ਕਰੋ ਇਹ ਜਿਹੜੀਆਂ ਚੀਜ਼ਾਂ ਨੇ ਛੋਟੇ ਲਾਲਚ ਨੇ ਇਹ ਜ਼ਿੰਦਗੀ ਖਰਾਬ ਕਰਦੇ ਔਰ ਮੁੜ ਕੇ ساری ਉਮਰ ਤੁਹਾਡਾ ਕੈਰੀਅਰ ਜਿਹੜਾ ਜੇਲਾ ਚ ਕੱਟਿਆ ਜਾਂਦਾ ਸੋ ਨੌਜਵਾਨ ਪੀੜ੍ਹੀ ਨੂੰ ਮਿਹਨਤ ਕਰਨੀ ਚਾਹੀਦੀ ਹੈ ਔਰ ਆਪਣੇ ਮੇਨਤ ਨਾਲ ਅੱਗੇ ਸਮਾਜ ਦੇ ਵਿੱਚ ਬੰਨਾ ਚਾਹੀਦਾ ਹੈ ਨਾ ਕਿ ਛੋਟੇ ਲਾਲਚ ਨਾਲ ਉਹ ਮੈਂ ਇਹ ਫੋਟੇ ਨਹੀਂ ਇਹ ਵੀ ਕਰਦਾ ਔਰ ਅੱਗੇ ਵੀ ਸਾਡੀ ਜਿਹੜੀ ਇਹ ਜਿਹੜੀ ਡਰਾਈਵ ਹੈ ਅਗੇਂਸ ਡਰਗ ਦੇ ਇਸੇ ਤਰ੍ਹਾਂ ਜਾਰੀ ਰਹੇਗੀ ਉਹ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਰੀ ਹੈਬ ਸੈਂਟਰ ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹਲਦਰ ਅਥਾਰਟिटीज ਸਿਵਲ ਅਥਾਰਟिटीज ਨਾਲ ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ ਪਰ ਅਸੀਂ ਹੌਟਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਦਰਜੇ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਕਿਉਂਕਿ ਇੱਕ ਪੇਸ਼ੈਂਟ ਨੇ ਮਰੀਜ਼ ਨੇ ਹੋ ਉਹਨਾਂ ਨੂੰ ਉਹਦਾ ਟਰੀਟ ਕਰਕੇ ਆਪਾਂ ਉਹਨਾਂ ਦਾ ਇਲਾਜ ਕਰਾਈਏ ਸੋ ਦੈਟ ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ ਆਪਣੀ ਜ਼ਿੰਦਗੀ ਵਧੀਆ ਬਿਤਾ ਬਸਰ ਕਰ ਸਕਣ ਸੀਪੀ ਸਾਹਿਬ ਆਪਣੇ ਬਹੁਤ ਵਧੀਆ ਕਰਦੇ ਪਏ ਜੀ ਜਿਹੜੇ ਵੀ ਗਲਤ ਕੰਮ ਕਰਦੇ ਆ ਉਹ ਬੰਦ ਕਰ ਦੇਣ ਚੰਗੀ ਗੱਲ ਆ ਨਹੀਂ ਤੇ ਉਥੋਂ ਪੰਜਾਬ ਕੱਢ ਕੇ ਕਿਸੇ ਬੰਨੇ ਹੋਰ ਜਲ ਜਾਣ ਨੋਜਵਾਨ ਖਤਮ ਹੋ ਰਹੇ ਨਸ਼ੇ ਕਰਕੇ ਬਹੁਤ ਵਧੀਆ ਤੁਸੀਂ ਕੰਮ ਕੀਤਾ ਕਿ ਜੋ ਵੀ ਘਰ ਤੋਂ ਡੇਜੇ ਬਹੁਤ ਵਧੀਆ ਠੀਕ ਆ ਭਾਈ ਵਧੀਆ ਗੱਲ ਆ ਬਹੁਤ ਮੇਰੇ ਕੰਮ ਹੋ ਜਾ ਹੋ ਗਿਆ ਵਧੀਆ ਸਾਡੇ ਲੱਖ ਨੂੰ ਬਰਾਮ ਬਾਰੂ ਲੋਕਾਂ ਨੇ ਕੀਤਾ ਵਾ ਕੋਸ਼ਿਸ਼ ਕਰੀ ਬਹੁਤ ਵਧੀਆ ਜੀ ਅਸੀਂ ਬਹੁਤ ਅਮਰ ਕਰਦੇ ਪਸਦੀ